ਕਹਿੰਦੇ ਜਿਵੇਂ ਇੱਕ ਪੰਛੀ ਦਰਖਤ ਤੇ ਬਹਿੰਦਾ ਹੈ ਨਾ, ਉਹ ਕੁਝ ਸਮੇਂ ਲਈ ਬਹਿੰਦਾ ਤੇ ਉੱਡ ਜਾਂਦਾ ਤੇ ਅਗਲੇ ਦਰਖਤ ਉੱਤੇ ਚਲਿਆ ਜਾਂਦਾ ਹੈ। ਪੰਛੀ ਦਾ ਕੋਈ ਪੱਕਾ ਟਿਕਾਣਾ ਨਹੀਂ ਹੈ, ਉਹ ਇੱਕ ਇੱਕ ਦਰਖਤ ਦਾ ਸਫ਼ਰ ਕਰਦਾ ਹੋਇਆ ਤੇ ਅੱਗੇ ਚਲਿਆ ਜਾਂਦਾ। ਮਹਾਰਾਜ ਕਹਿੰਦੇ, ਪਿਆਰਿਆ, ਯਾਦ ਰੱਖ, ਜਿਵੇਂ ਪੰਛੀ ਸਫ਼ਰ ਤੈਅ ਕਰਦਾ, ਇੱਕ ਜਗ੍ਹਾ ਤੇ ਟਿਕਦਾ ਨਹੀਂ, ਉਹਦਾ ਪੱਕਾ ਟਿਕਾਣਾ ਨਹੀਂ ਹੈ। ਸਤਿਗੁਰੂ ਦੀ ਬਾਣੀ ਕਹਿੰਦੀ, ਚੇਤੇ ਰੱਖ, ਇਹ ਸੰਸਾਰ ਵੀ ਤੇਰਾ ਪੱਕਾ ਟਿਕਾਣਾ, ਬੋਲੋ ਜੀ, ਨਹੀਂ।
ਨਹੀਂ ਹੈ।
ਐਸ ਸੰਸਾਰ ਵਿੱਚ ਵੀ ਤੂੰ ਸਦੀਵ ਕਾਲ ਨਹੀਂ ਟਿਕਣਾ। ਜਿਵੇਂ ਪੰਛੀ ਇੱਕ ਦਰਖਤ ਤੋਂ ਉੱਡਦਾ ਹੈ ਤੇ ਅੱਗੇ ਚਲਿਆ ਜਾਂਦਾ ਹੈ, ਮਹਾਰਾਜ ਦੀ ਬਾਣੀ ਕਹਿੰਦੀ, ਇੱਕ ਸਮਾਂ ਆਉਣਾ ਹੈ, ਇਸ ਦੁਨੀਆ ਤੋਂ ਚਲੇ ਜਾਣਾ ਹੈ ਤੇ ਅਗਲਾ ਸਫ਼ਰ ਤੂੰ ਤੈਅ ਕਰਨਾ। ਜਦੋਂ ਮਹਾਰਾਜ ਦੀ ਬਾਣੀ ਪੜ੍ਹਦੇ ਆ ਨਾ, ਸੱਚੇ ਪਾਤਸ਼ਾਹ ਮਹਾਰਾਜ ਨੇ ਮਨੁੱਖਾ ਜੀਵਨ ਦਾ ਜਦੋਂ ਤੱਥ ਬਿਆਨ ਕੀਤਾ ਤੇ ਪਾਤਸ਼ਾਹ ਜੀ ਕਹਿੰਦੇ, ਕਈ ਜਨਮ ਭਏ ਕੀਟ ਪਤੰਗਾ। ਆਹ ਮਨੁੱਖਾ ਦੇਹੀ ਮਿਲਣ ਵਾਸਤੇ ਨਾ ਪਤਾ ਨਹੀਂ ਕਿੰਨੀਆਂ ਜੂਨਾਂ ਵਿੱਚ ਦੀ ਸਫ਼ਰ ਤੈਅ ਕਰਨਾ ਪਿਆ ਹੈ, ਕਿੰਨੀਆਂ ਜੂਨਾਂ ਵਿੱਚ ਦੀ ਲੰਘਣਾ ਪਿਆ, ਕਿੰਨੇ ਦੁੱਖ ਤਕਲੀਫਾਂ ਝੱਲਣੇ ਪਏ ਨੇ। ਮਹਾਰਾਜ ਦੀ ਬਾਣੀ ਕਹਿੰਦੀ, ਤਾਂ ਕਰਕੇ ਮਨੁੱਖਾ ਜੀਵਨ ਮਿਲਿਆ। ਤੇ ਪਾਤਸ਼ਾਹ ਨੇ ਕਿਹਾ, ਇਸ ਜੀਵਨ ਦਾ ਮਨੋਰਥ ਕੀ ਹੈ? ਸਤਿਗੁਰੂ ਜੀ ਕਹਿੰਦੇ, ਇਹਦੇ ਪੱਲੇ ਦੇ ਨਾਲ ਕੁਝ ਨਾ ਕੁਝ ਬੰਨ੍ਹ ਕੇ ਤੁਰਿਆ ਕਰ। ਸਤਿਗੁਰੂ ਮਹਾਰਾਜ ਨੇ ਬਾਣੀ 'ਚ ਇੱਕ ਬੜਾ ਪਿਆਰਾ ਬਚਨ ਕਿਹਾ ਹੈ। ਮਹਾਰਾਜ ਕਹਿੰਦੇ, ਜਦੋਂ ਬੰਦੇ ਨੇ ਔਗਣਾਂ ਦੀ ਪੰਡ ਬੰਨ੍ਹਣੀ ਹੋਵੇ ਤੇ ਤੁਸੀਂ ਦੁਨੀਆ ਦੇ ਔਗਣ ਇਕੱਠੇ ਕਰ ਲਓ ਨਾ, ਬੰਦਾ ਇੱਕ ਘੰਟੇ ਵਿੱਚ ਦੁਨੀਆ ਦੇ ਔਗਣਾਂ ਦੀ ਪੰਡ ਭਰ ਦਿੰਦਾ। ਤੁਸੀਂ ਕਹਿ ਦਿਓ, ਭਾਈ ਕਿਸੇ ਬੰਦੇ ਵਿੱਚ ਔਗਣ ਨੇ ਤੇ ਆਪਾਂ ਉਹਨਾਂ ਔਗਣਾਂ ਨੂੰ ਗਿਣਨਾ, ਤੇ ਬੰਦਾ ਕਈ ਸਫੇ ਕਾਪੀ ਦੇ ਭਰ ਦੇਵੇਗਾ ਕਿ ਫਲਾਨੇ ਬੰਦੇ ਵਿੱਚ ਆਹ ਵੀ ਔਗਣ ਹੈ, ਫਲਾਨੇ ਬੰਦੇ ਵਿੱਚ ਆਹ ਵੀ ਔਗਣ ਹੈ। ਪਰ ਮਹਾਰਾਜ ਦੀ ਬਾਣੀ ਕਹਿੰਦੀ, ਤੇਰੇ ਆਪਣੇ 'ਚ ਕਿੰਨੇ ਔਗਣ ਨੇ, ਕਦੇ ਇਹਨਾਂ ਵੱਲ ਖਿਆਲ ਕਰਿਆ ਕਰ। ਮਹਾਰਾਜ ਕਹਿੰਦੇ, ਦੁਨੀਆ ਨੂੰ ਮਿਲਣ ਵਾਲਿਆ, ਕਦੇ ਆਪਣੇ ਆਪ ਨਾਲ ਮਿਲਿਆ ਕਰ ਤੇ ਆਪਣੇ ਆਪ ਨੂੰ ਸਵਾਰਨ ਦਾ ਯਤਨ ਕਰਿਆ ਕਰ। ਬਾਬਾ ਫਰੀਦ ਸਾਹਿਬ ਦਾ ਬਚਨ ਹੈ ਨਾ, ਫਰੀਦਾ ਆਪ ਸਵਾਰੇ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ। ਤੇ ਮਹਾਰਾਜ ਕਹਿੰਦੇ, ਬਾਬਾ ਫਰੀਦ ਸਾਹਿਬ ਕਹਿੰਦੇ, ਜਿਸ ਦਿਨ ਤੂੰ ਮੇਰਾ ਬਣ ਗਿਆ ਨਾ, ਜਿਸ ਦਿਨ ਮੈਂ ਸਾਰਾ ਕੁਝ ਤੈਨੂੰ ਸਮਰਪਿਤ ਕਰ ਦਿੱਤਾ, ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋਏ। ਆਹ ਸਾਰਾ ਜਗਤ ਤੇਰਾ ਆਪਣਾ ਬਣ ਜਾਏਗਾ। ਕਦੋਂ? ਮਹਾਰਾਜ ਕਹਿੰਦੇ, ਜਿੱਦੇ ਆਪਣੇ ਆਪ ਨਾਲ ਸਾਂਝ ਪਾਏਗਾ, ਜਿੱਦੇ ਆਪਣੇ ਆਪ ਨਾਲ ਪਿਆਰ ਪੈ ਗਿਆ ਨਾ, ਆਪਣੇ ਪੱਲੇ ਨਾਲ ਗੁਰੂ ਦੇ ਬਚਨ ਬੰਨ੍ਹ ਕੇ ਤੁਰਨ ਲੱਗ ਪਿਆ, ਤੇ ਸਤਿਗੁਰੂ ਜੀ ਕਹਿੰਦੇ, ਜ਼ਿੰਦਗੀ ਦਾ ਸਮਾਂ ਸਫਲ ਹੋਏਗਾ ਤੇਰਾ।